ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu vlog. ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ, ਜਿਸ ਦੇ ਵਿੱਚ I T R ਨੂੰ ਲੈ ਕੇ ਇੱਕ P F L letter issue ਕੀਤਾ ਗਿਆ ਸੀਗਾ। ਹੁਣ ਉਸ ਐਪਲੀਕੈਂਟ ਨੂੰ Visa ਗ੍ਰਾਂਟ ਹੋਇਆ ਹੈ। ਕੀ ਉਹ ਪੂਰੀ ਸਟੋਰੀ ਸੀਗੀ, ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦੇ ਦਾਂਗਾ। ਆਪਣੇ ਆਪ ਦੇ ਵਿੱਚ P P R ਆਉਣੀ, ਉਹ ਵੀ P F L letter ਤੋਂ ਬਾਅਦ, ਇੱਕ ਵੱਡਾ ਚੈਲੰਜ ਸੀਗਾ। ਖਾਸ ਕਰਕੇ ਚੈਲੰਜ ਇਸ ਕਰਕੇ ਸੀਗਾ ਕਿਉਂਕਿ ਜਿਸ I T R ਨੂੰ ਲੈ ਕੇ ਕੁਐਸਚਨ ਹੋਇਆ ਸੀਗਾ, ਉਸ I T R the amount ਜਿਹੜੀ ਹੈ ਉਹ ਜ਼ੀਰੋ ਸ਼ੋ ਹੋ ਰਹੀ ਸੀਗੀ, ਜਿਸ ਦੇ ਵਿੱਚ P F L letter ਦੇ ਵਿੱਚ ਸਵਾਲ ਪੁੱਛਿਆ ਗਿਆ ਸੀਗਾ Visa ਆਫੀਸਰ ਦੇ ਵੱਲੋਂ ਐਪਲੀਕੈਂਟ ਨੂੰ ਕਿ ਭਈ ਜਿਹੜੀ ਤੁਹਾਡੀ I T R ਦੇ ਵਿੱਚ ਜ਼ੀਰੋ ਸ਼ੋ ਕਰ ਰਿਹਾ ਹੈ, ਉਹ ਆਖਿਰ ਰੀਜ਼ਨ ਕੀ ਹੈ ਤੇ ਇਸ I T R ਨੂੰ ਐਕਸਪਲੇਨ ਕਰੋ ਕਿ ਇਹ I T R genuine ਹੈ, ਉਸ ਨੂੰ ਸਾਨੂੰ ਸਮਝਾਓ, ਐਕਸਪਲੇਨ ਕਰੋ। ਸੋ ਉਹਦੀ ਇੱਕ ਐਕਸਪਲੇਨੇਸ਼ਨ ਜਿਹੜੀ ਆ ਉਹ ਤਿਆਰ ਕਰਕੇ ਜਦੋਂ ਐਮਬੈਸੀ ਨੂੰ ਭੇਜੀ ਗਈ ਤਾਂ ਐਮਬੈਸੀ ਉਸ ਤੋਂ ਸੈਟੀਸਫਾਈ ਹੋਈ ਤੇ ਨਾ ਸਿਰਫ ਉਹਨੂੰ ਇੱਕ Visa ਗ੍ਰਾਂਟ ਹੋਇਆ, ਸਗੋਂ ਇੱਕ ਤੁਹਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਸੁਨੇਹਾ ਹੈ, ਬਹੁਤ ਵੱਡਾ ਮੈਸੇਜ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਗੱਲ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਵੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਤੁਹਾਡੇ ਨਾਲ ਇੱਕ ਵੀਡੀਓ ਮੈਂ ਸਾਂਝੀ ਕੀਤੀ ਸੀਗੀ ਤੇ ਉਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਸਟੋਰੀ ਦੱਸੀ ਸੀ, ਉਹਨੂੰ ਥੋੜਾ ਜਿਹਾ ਮੈਂ ਸ਼ਾਰਟ ਦੇ ਵਿੱਚ ਐਕਸਪਲੇਨ ਕਰ ਦਿੰਦਾ, ਬਾਕੀ ਉਹ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗਾ, ਜਾ ਕੇ ਪ੍ਰੋਪਰ ਢੰਗ ਨਾਲ ਚੈੱਕ ਆਊਟ ਕਰ ਸਕਦੇ ਹੋ। ਇੱਕ P F L letter issue ਹੋਇਆ ਸੀ ਜਿਹਦੇ ਵਿੱਚ ਇਹ ਲਿਖਿਆ ਹੋਇਆ, ਤੁਹਾਨੂੰ ਮੈਂ ਉਹ P F L letter ਦਾ ਕੰਟੈਂਟ ਜਿਹੜਾ ਉਹ ਪੜ੍ਹ ਕੇ ਸੁਣਾਉਣਾ ਹੈ। Applicants is applying for L M I A based work permit for food service supervision position with, ਤੇ ਅੱਗੇ ਕੰਪਨੀ ਦਾ ਨਾਮ ਹੈ। Application applicant is married spouse at the time of application, ਯਾਨੀ ਕਿ ਜਿਹੜਾ ਐਪਲੀਕੈਂਟ ਸੀਗਾ ਉਹ ਮੈਰਿਡ ਸੀਗਾ ਤੇ ਉਹਦਾ ਸਪਾਊਸ ਜਿਹੜਾ ਸੀ ਉਹ ਇੰਡੀਆ ਦੇ ਵਿੱਚ ਉਹਦੇ ਨਾਲ ਸੀਗਾ। ਸੋ ਇਹ ਜਦੋਂ ਐਪਲੀਕੇਸ਼ਨ ਲਗਾਈ ਤਾਂ ਉਹ ਡਿਟੇਲ ਸੀਗੀ। Applicant has indicated that from two thousand nineteen twenty twenty-two she was working at X company as store supervisor. However, the income tax return document for two thousand twenty-three twenty-four indicate total income as zero. ਉਹਨਾਂ ਨੇ ਕਿਹਾ ਕਿ ਤੁਹਾਡੀ ਜਿਹੜੀ ਟੋਟਲ ਇਨਕਮ ਹੈ ਉਹ ਜ਼ੀਰੋ ਕਿਉਂ ਸ਼ੋ ਹੋਈ ਜਿਹੜਾ ਤੁਸੀਂ I T R fill ਕੀਤਾ ਸੀ। ਹੁਣ ਉਹ I T R ਦਾ ਇੱਕ ਮੋਟਾ ਮੋਟੀ ਸਕਰੀਨਸ਼ਾਟ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦਾ ਹੈ।
ਨਾਮ ਜਿਹੜਾ ਉਹ ਹਾਈਡ ਕੀਤਾ ਐਪਲੀਕੈਂਟ ਦਾ, ਸੋ ਨਾਮ ਤੇ ਨਹੀਂ ਆਪਾਂ ਜਾਣਾ ਹੈਗਾ। ਪਹਿਲਾਂ ਇਹ I T R ਦੇਖੋ, ਇਹਦਾ ਫਰੰਟ ਪੇਜ ਦੇਖੋ, ਜਿਹਦੇ ਵਿੱਚ ਜ਼ੀਰੋ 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 ਤੇ ਜ਼ੀਰੋ ਹੀ ਸ਼ੋ ਕਰ ਰਿਹਾ, ਯਾਨੀ ਕਿ I T R ਜਿਹੜਾ ਉਹ ਬਿਲਕੁਲ ਜ਼ੀਰੋ ਸ਼ੋ ਕਰ ਰਿਹਾ। ਹੁਣ ਆਪਾਂ ਥੋੜਾ ਜਿਹਾ ਤੁਹਾਨੂੰ ਉਹਦਾ ਕਹਿ ਸਕਦੇ ਕਿ ਕੰਪਿਊਟੇਸ਼ਨ ਡਾਕੂਮੈਂਟ ਦਿਖਾ ਦਿੰਨੇ ਆ। ਕੰਪਿਊਟੇਸ਼ਨ ਡਾਕੂਮੈਂਟਸ ਦੇ ਵਿੱਚ ਕੀ ਡਿਟੇਲਸ ਆ। ਆ ਕੰਪਿਊਟੇਸ਼ਨ ਡਾਕੂਮੈਂਟ ਜਿਹਦੇ ਵਿੱਚ ਲਿਖਿਆ ਹੋਇਆ ਗ੍ਰੋਸ ਸੈਲਰੀ, ਉਹਦੇ ਵਿੱਚ ਲਿਖੀ ਹੋਈ ਹੈ ਤੀਹ ਹਜ਼ਾਰ ਨੌ ਸੌ, ਯਾਨੀ ਕਿ ਸੈਲਰੀ ਜਿਹੜੀ ਉਹਦੀ ਸਾਲ ਦੀ ਸੀ ਉਹ ਸਿਰਫ ਤੀਹ ਹਜ਼ਾਰ ਨੌ ਸੌ ਸੀਗੀ, ਜੋ ਕਿ ਅੰਡਰ ਮੈਡੀਕਲ ਅਲਾਉਂਸ ਵਗੈਰਾ ਦੇ ਆਂਦੀ ਹੈ। ਸੋ ਇਸ ਕਰਕੇ ਇਹਨੂੰ ਕਾਊਂਟ ਨਹੀਂ ਕੀਤਾ ਜਾਂਦਾ। ਤੇ ਜਿਹੜਾ ਤੀਹ ਹਜ਼ਾਰ ਸੈਲਰੀ ਸੀਗੀ, ਉਹਦੀ ਐਕਚੁਅਲ ਦੇ ਵਿੱਚ ਦਸ ਹਜ਼ਾਰ ਰੁਪਏ ਮੰਥਲੀ ਸੈਲਰੀ ਸੀਗੀ, ਪਰ ਉਸ ਪਾਰਟਿਕੂਲਰ ਉਸ ਸਪੈਸੀਫਿਕ ਕਹਿ ਸਕਦੇ ਆ ਕਿ ਅਸੈਸਮੈਂਟ ਈਅਰ ਦੇ ਵਿੱਚ ਉਹਦੀ ਜੁਆਇਨਿੰਗ ਜਿਹੜੀ ਹੈ ਉਹ ਸਾਲ ਦੇ ਲਾਸਟ ਵਿੱਚ ਹੋਈ ਸੀ। ਸੋ ਦਸੰਬਰ, ਜਨਵਰੀ ਤੇ ਫੈਬ, ਤਿੰਨ ਮਹੀਨੇ ਦੀ ਉਹਦੇ ਅਕਾਊਂਟ ਸੈਲਰੀ ਕ੍ਰੈਡਿਟ ਹੋਈ ਸੀ। ਸੋ ਦਸ ਹਜ਼ਾਰ ਦੇ ਹਿਸਾਬ ਨਾਲ ਸਿਰਫ ਤੀਹ ਹਜ਼ਾਰ ਰੁਪਏ ਜਿਹੜਾ ਉਹਦੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋਇਆ ਸੀਗਾ। ਇਸ ਕਰਕੇ ਜਿਹੜਾ ਉਹ ਤੀਹ ਹਜ਼ਾਰ ਦਾ ਹੀ I T R ਭਰਿਆ ਗਿਆ ਸੀ, ਕਿਉਂਕਿ ਉਹਦੀ ਜੁਆਇਨਿੰਗ ਲੇਟ ਹੋਈ ਸੀਗੀ। ਇਹ ਇਹਦੀ ਪ੍ਰੋਪਰ ਐਕਸਪਲੇਨੇਸ਼ਨ ਹੈ। ਉਸ ਤੋਂ ਬਾਅਦ ਨਵਾਂ I T R fill ਕਰਕੇ ਇਹਦੀ ਪ੍ਰੋਪਰ ਡਿਟੇਲਸ ਜਿਹੜੀ ਹੈ ਉਹ ਨਾਲ ਲਗਾਈ ਗਈ, ਐਕਸਪਲੇਨੇਸ਼ਨ ਜਿਹੜੀ ਹੈ ਉਹ ਬਣਾ ਕੇ ਐਮਬੈਸੀ ਨੂੰ ਜਦੋਂ ਭੇਜੀ ਗਈ ਕਿ ਬਈ ਆਹ ਇਸ਼ੂ ਸੀਗਾ, ਉਸ ਤੋਂ ਬਾਅਦ ਐਮਬੈਸੀ ਉਸ ਤੋਂ ਸੈਟੀਸਫਾਈ ਹੋਈ ਤੇ ਹੁਣ ਦੇਖੋ ਐਪਲੀਕੈਂਟ ਦਾ ਕਹਿ ਸਕਦੇ ਕਿ WhatsApp ਤੇ ਮੈਸੇਜ ਆਇਆ ਕਿ ਸਰ, Visa ਗ੍ਰਾਂਟ ਹੋ ਗਿਆ ਮੈਨੂੰ। ਸੋ ਇਹ ਜਿਹੜੀ ਐਪਲੀਕੈਂਟ ਸੀਗੀ ਉਹ ਕਾਫੀ ਕਨਫਿਊਜ਼ ਸੀਗੀ। ਨਵੰਬਰ ਦੇ ਵਿੱਚ ਇਹ ਐਕਸਪਲੇਨੇਸ਼ਨ ਜਿਹੜੀ ਉਹ ਬਣਾ ਕੇ ਭੇਜੀ ਗਈ ਸੀਗੀ ਐਮਬੈਸੀ ਨੂੰ, ਦਸੰਬਰ, ਜਨਵਰੀ, ਫਰਵਰੀ ਤੇ ਆ ਹੁਣ ਮਾਰਚ ਚੱਲਦਾ ਪਿਆ, ਯਾਨੀ ਤਕਰੀਬਨ ਢਾਈ ਤਿੰਨ ਮਹੀਨੇ, ਤਿੰਨ ਮਹੀਨੇ ਤੋਂ ਬਾਅਦ ਜਿਹੜਾ ਉਹ ਹੁਣ ਉਹਨੂੰ Visa ਗ੍ਰਾਂਟ ਹੋਇਆ ਹੈਗਾ। ਸੋ ਇਹ ਤੋਂ ਆਪਾਂ ਸਿੱਖਣਾ ਕੀ ਹੈ? ਪਹਿਲੀ ਚੀਜ਼ ਇਹ ਸਿੱਖਣੀ ਹੈ ਕਿ ਜਦੋਂ ਆਪਾਂ ਫਾਈਲਿੰਗ ਕਰਨੀ ਆ ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਕਿ ਭਈ ਸਾਡੀ ਫਾਈਲ ਦੇ ਵਿੱਚ ਆ ਕੋਈ ਕਮੀ ਖਾਮੀ ਤੇ ਨਹੀਂ ਹੈਗੀ, ਸਾਡੇ I T R ਦੇ ਵਿੱਚ, ਸਾਡੀ ਬੈਂਕ ਸਟੇਟਮੈਂਟ ਦੇ ਵਿੱਚ ਜਾਂ ਸਾਡੀ ਕਿਸੇ ਵੀ ਡਿਟੇਲ ਜਾਂ ਡਾਕੂਮੈਂਟ ਦੇ ਵਿੱਚ ਪ੍ਰੋਪਰ ਚੈੱਕ ਕਰਕੇ ਫਾਈਲਿੰਗ ਕਰਨੀ ਆ। ਦੂਜੀ ਗੱਲ ਆਪਾਂ ਇਹ ਤੋਂ ਕਿਹੜੀ ਸਿੱਖਣੀ ਹੈ ਜਿਹੜੀ ਬਹੁਤ ਵੱਡੀ ਹੈ? ਦੂਜੀ ਗੱਲ ਆਪਾਂ ਇਹ ਤੋਂ ਸਿੱਖਣੀ ਹੈ ਕਿ ਭਈ ਜਦੋਂ ਵੀ ਆਪਾਂ ਫਾਈਲਿੰਗ ਕਰਨੀ ਆ, ਜਿਹੜਾ ਵੀ ਆਪਣਾ ਆਪਣੀ ਫਾਈਲ ਐਕਚੁਅਲ ਦੇ ਵਿੱਚ ਹੈਗੀ ਆ ਉਹੀ ਦਿਖਾਣੀ ਚਾਹੀਦੀ ਹੈ। ਭਾਵੇਂ ਉਹਦਾ I T R zero C, zero ਅਗਰ ਜੇ ਦਿਖਾਇਆ ਗਿਆ ਤਾਂ ਵੀ ਉਹਨੂੰ Visa ਗ੍ਰਾਂਟ ਹੋਇਆ, ਬਟ ਐਕਚੁਅਲ ਦੇ ਵਿੱਚ ਕੀ ਸੀ ਰੀਜ਼ਨ ਸੀ ਉਹਦੀ ਐਕਸਪਲੇਨੇਸ਼ਨ ਦਾ, ਯਾਨੀ ਕਿ ਤੁਹਾਡੀ ਐਕਸਪਲੇਨੇਸ਼ਨ ਬਹੁਤ ਇੰਪੋਰਟੈਂਟ ਹੈ। ਜਦੋਂ ਫਾਈਲਿੰਗ ਕਰਦੇ ਹੋ ਨਾ, ਜੇਕਰ ਕੋਈ ਇਦਾਂ ਦਾ ਡਾਕੂਮੈਂਟ ਹੈਗਾ ਉਹਨੂੰ ਪ੍ਰੋਪਰ ਐਕਸਪਲੇਨ ਕਰ ਦਿਓ ਤਾਂ ਕਿ ਐਮਬੈਸੀ ਦੇ ਕੱਲੀ ਕੱਲੀ ਚੀਜ਼ ਧਿਆਨ ਚ ਆ ਜਾਏ, ਉਹਨੂੰ ਲੱਗੇ ਨਾ ਕਿ ਤੁਸੀਂ ਉਹਨਾਂ ਨੂੰ ਗਲਤ ਜਾਂ ਚੀਟ ਕਰ ਰਹੇ ਹੋ ਜਾਂ ਉਹਨਾਂ ਦੇ ਨਾਲ ਕੋਈ ਫਰਾਡ ਖੇਡ ਰਹੇ ਹੈਗੇ ਹੋ। ਜੇਕਰ ਉਹਨਾਂ ਨੂੰ ਲੱਗੇਗਾ ਕਿ ਓਨੈਸਟਲੀ ਤੁਸੀਂ ਉਹ ਬਿਲਕੁਲ ਸਹੀ ਢੰਗ ਨਾਲ ਫਾਈਲਿੰਗ ਕੀਤੀ ਹੈ, ਇਮਾਨਦਾਰੀ ਨਾਲ ਕੰਮ ਕਰ ਰਹੇ ਹੋ, ਤਾਂ ਉਹ ਤੁਹਾਨੂੰ Visa ਗ੍ਰਾਂਟ ਕਰਦੇ ਆ। ਸੋ ਇਹਨਾਂ ਨੂੰ Visa ਗ੍ਰਾਂਟ ਹੋ ਗਿਆ, ਬਹੁਤ ਬਹੁਤ ਮੁਬਾਰਕਾਂ ਹੋਣ ਇਸ ਪਰਿਵਾਰ ਨੂੰ, ਇਸ ਬੱਚੇ ਨੂੰ। ਤੇ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਿੰਦਾ ਕਿ ਜੇਕਰ ਤੁਸੀਂ ਕਦੇ ਵੀ ਫਾਈਲਿੰਗ ਕਰਨੀ ਹੈਗੀ ਆ ਤਾਂ ਖਾਸ ਕਰਕੇ ਆਪਣੇ I T R, bank statement ਤੇ ਹੋਰ ਜਿਹੜੇ ਜੌਬ ਦੇ ਡਾਕੂਮੈਂਟ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਘੋਖ ਪੜਤਾਲ ਕੇ ਹੀ ਫਾਈਲਿੰਗ ਕਰਿਆ ਕਰੋ। ਜੇਕਰ ਇਹਦੀ ਪੂਰੀ ਸਟੋਰੀ ਦੇਖਣੀ ਹੈ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਨਵੰਬਰ ਵੀਹ ਦੋ ਹਜ਼ਾਰ ਚੌਵੀ ਨੂੰ ਮੈਂ ਵੀਡੀਓ ਬਣਾਈ ਸੀਗੀ, ਤੁਸੀਂ ਸਕਰੋਲ ਕਰਕੇ ਵੀਡੀਓ ਲੱਭ ਕੇ ਵੀ ਦੇਖ ਸਕਦੇ ਹੋ, ਜਿਹਦੇ ਵਿੱਚ ਮੈਂ ਇਹਦੀ ਪ੍ਰੋਪਰ ਸਟੋਰੀ ਵੀ ਸ਼ੇਅਰ ਕੀਤੀ ਸੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।